ਸਟਾਰਟ। ਧਰਤੀ ਦੀ ਪਿਆਸ ਬੁਝਾਉਣ ਅਤੇ ਕੁਦਰਤ ਦੇ ਸੁਚਾਰੂ ਕੰਮਕਾਜ ਲਈ ਮੌਨਸੂਨ ਦਾ ਮੀਂਹ ਬਹੁਤ ਜ਼ਰੂਰੀ ਹੈ, ਪਰ ਜਦੋਂ ਮੌਨਸੂਨ ਦੀਆਂ ਬੁਛਾੜਾਂ ਬੇਤਹਾਸ਼ਾ ਵਰ੍ਹਨ ਲੱਗਣ ਤਾਂ ਉਹ ਤਬਾਹੀ ਦਾ ਕਾਰਨ ਵੀ ਬਣਦੀਆਂ ਹਨ, ਜਿਵੇਂ ਕਿ ਅੱਜ-ਕੱਲ੍ਹ ਪੂਰੇ ਭਾਰਤ, ਖਾਸ ਕਰਕੇ ਉੱਤਰੀ ਭਾਰਤ ਵਿੱਚ ਹੋ ਰਿਹਾ ਹੈ ਡੰਡੀ। ਇਸ ਸਾਲ ਮੌਨਸੂਨ ਇੱਕ ਤਾਂ ਨਿਸ਼ਚਿਤ ਸਮੇਂ ਤੋਂ ਨੌ ਦਿਨ ਪਹਿਲਾਂ ਆ ਗਈ ਅਤੇ ਫਿਰ ਜਦੋਂ ਉਸਨੇ ਮੀਂਹ ਵਰਸਾਇਆ ਤਾਂ ਬਹੁਤ ਤਬਾਹੀ ਮਚਾ ਦਿੱਤੀ ਡੰਡੀ। ਪਿਛਲੇ ਇੱਕ ਹਫ਼ਤੇ ਵਿੱਚ ਮੌਨਸੂਨ ਦੇ ਇਸ ਕਹਿਰ ਨੇ ਪੰਜਾਬ, ਹਿਮਾਚਲ, ਉੱਤਰਾਖੰਡ ਆਦਿ ਨੂੰ ਹਿਲਾ ਕੇ ਰੱਖ ਦਿੱਤਾ ਹੈ ਡੰਡੀ। ਹੁਣ ਤੱਕ ਇਸ ਖੇਤਰ ਵਿੱਚ ਲਗਭਗ ਇੱਕ ਦਰਜਨ ਲੋਕਾਂ ਦੀ ਮੌਤ ਹੋ ਚੁੱਕੀ ਹੈ ਅਤੇ ਲਗਭਗ ਸੱਠ ਲੋਕ ਲਾਪਤਾ ਹਨ ਡੰਡੀ। ਜ਼ਮੀਨ ਖਿਸਕਣ ਅਤੇ ਘਰਾਂ ਦੇ ਡਿੱਗਣ ਕਾਰਨ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ ਹੈ ਡੰਡੀ। ਨਦੀਆਂ ਅਤੇ ਨਾਲੇ ਨੱਕੋ-ਨੱਕ ਭਰੇ ਪਏ ਹਨ ਅਤੇ ਡੈਮਾਂ ਤੋਂ ਵੀ ਵਾਧੂ ਪਾਣੀ ਛੱਡਿਆ ਜਾ ਰਿਹਾ ਹੈ, ਜਿਸ ਕਾਰਨ ਅਗਲੇ ਕੁਝ ਦਿਨਾਂ ਤੱਕ ਇਸ ਇਹ ਕਹਿਰ ਇਸੇ ਤਰ੍ਹਾਂ ਜਾਰੀ ਰਹਿ ਸਕਦਾ ਹੈ ਡੰਡੀ। ਸਥਿਤੀ ਇੰਨੀ ਗੰਭੀਰ ਬਣ ਚੁੱਕੀ ਹੈ ਕਿ ਹਿਮਾਚਲ ਵਿੱਚ ਕਈ ਥਾਵਾਂ ਉੱਤੇ ਹਵਾਈ ਫੌਜ ਦੀ ਮਦਦ ਲੈਣੀ ਪਈ ਹੈ ਡੰਡੀ। ਜ਼ੋਰਦਾਰ ਢੰਗ ਨਾਲ ਪਿਆ ਇਹ ਭਾਰੀ ਮੀਂਹ ਖੇਤਾਂ ਅਤੇ ਖੇਤੀ ਲਈ ਵਰਦਾਨ ਬਣਨ ਦੀ ਥਾਂ ਨੁਕਸਾਨਦਾਇਕ ਸਿੱਧ ਹੋ ਰਿਹਾ ਹੈ ਡੰਡੀ। ਬੀਜੀ ਗਈ ਝੋਨੇ ਦੀ ਫਸਲ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ ਡੰਡੀ। ਪਿਛਲੇ ਸਟਾਰਟ ਸੱਤ ਦਿਨਾਂ ਵਿੱਚ ਇੰਨਾ ਮੀਂਹ ਪਿਆ ਕਿ ਪੂਰੇ ਦੇਸ਼ ਵਿੱਚ ਹੜ੍ਹਾਂ ਵਰਗੀ ਸਥਿਤੀ ਬਣ ਗਈ ਹੈ ਡੰਡੀ। ਉੱਤਰਾਖੰਡ ਵਿੱਚ ਬਦਰੀਨਾਥ ਯਾਤਰਾ, ਚਾਰ ਧਾਮ ਯਾਤਰਾ ਅਤੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਵਿੱਚ ਵੀ ਕਈ ਵਾਰ ਰੁਕਾਵਟਾਂ ਪੈ ਚੁੱਕੀਆਂ ਹਨ। ਡੰਡੀ। ਅਮਰਨਾਥ ਯਾਤਰਾ ਨੂੰ ਵੀ ਪਹਿਲੇ ਪੜਾਅ ਦੌਰਾਨ ਹੀ ਵਿਘਨ ਦਾ ਸਾਹਮਣਾ ਕਰਨਾ ਪਿਆ ਹੈ। ਡੰਡੀ। ਜੰਮੂ ਕਸ਼ਮੀਰ ਵਿੱਚ ਵੀ ਵੱਡੇ ਪੱਧਰ ਉੱਤੇ ਹੜ੍ਹਾਂ ਦੁਆਰਾ ਨੁਕਸਾਨ ਦੇ ਸਮਾਚਾਰ ਮਿਲ ਰਹੇ ਹਨ। ਡੰਡੀ। ਹਿਮਾਚਲ ਵਿੱਚ ਸਮੇਂ ਤੋਂ ਪਹਿਲਾਂ ਪੁੱਜੀ ਮੌਨਸੂਨ ਨੇ ਉੱਚੇ ਖੇਤਰਾਂ ਵਿੱਚ ਵੀ ਭਾਰੀ ਤਬਾਹੀ ਮਚਾਈ ਹੈ। ਡੰਡੀ। ਪੂਰੇ ਹਿਮਾਚਲ, ਖਾਸ ਕਰਕੇ ਕੁੱਲੂ, ਕਾਂਗੜਾ ਅਤੇ ਮੰਡੀ ਵਿੱਚ ਕਈ ਥਾਵਾਂ ਉੱਤੇ ਬੱਦਲ ਫਟਣ ਕਾਰਨ ਪਾਣੀ ਅਤੇ ਗਾਰ ਵਿੱਚ ਬਹੁਤ ਸਾਰੇ ਲੋਕ ਰੁੜ੍ਹ ਗਏ ਹਨ। ਡੰਡੀ। ਲਾਪਤਾ ਹੋਏ ਲਗਭਗ ਛੱਤੀ ਲੋਕਾਂ ਦੀ ਭਾਲ ਜਾਰੀ ਹੈ। ਡੰਡੀ। ਮੰਡੀ ਵਿੱਚ ਬੱਦਲ ਫਟਣ ਦੀ ਤਾਜ਼ਾ ਘਟਨਾ ਵਿੱਚ ਮਾਰੇ ਗਏ ਪੰਜ ਲੋਕਾਂ ਦੀਆਂ ਲਾਸ਼ਾਂ ਮਿਲੀਆਂ ਹਨ, ਜਦ ਕਿ ਪੰਦਰਾਂ ਹੋਰ ਲਾਪਤਾ ਹਨ। ਡੰਡੀ। ਕਾਲਕਾ ਸ਼ਿਮਲਾ ਰੇਲ ਆਵਾਜਾਈ ਵੀ ਠੱਪ ਹੋ ਗਈ ਹੈ। ਡੰਡੀ। ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਅਨੁਸਾਰ ਸੂਬੇ ਵਿੱਚ ਹੁਣ ਤੱਕ ਪੰਜ ਸੌ ਕਰੋੜ ਰੁਪਏ ਤੋਂ ਵੱਧ ਦਾ ਨੁਕਸਾਨ ਹੋਣ ਦਾ ਅਨੁਮਾਨ ਹੈ। ਡੰਡੀ। ਮੌਸਮ ਵਿਭਾਗ ਨੇ ਆਉਣ ਵਾਲੇ ਦਿਨਾਂ ਵਿੱਚ ਉੱਤਰਾਖੰਡ ਅਤੇ ਹਿਮਾਚਲ ਵਿੱਚ ਭਾਰੀ ਮੀਂਹ ਕਾਰਨ ਵੱਡੇ ਪੱਧਰ ਉੱਤੇ ਜ਼ਮੀਨ ਖਿਸਕਣ ਅਤੇ ਹੜ੍ਹ ਆਉਣ ਦੀ ਚੇਤਾਵਨੀ ਜਾਰੀ ਕੀਤੀ ਹੈ। ਡੰਡੀ। ਇਸ ਚੇਤਾਵਨੀ ਅਨੁਸਾਰ ਹਿਮਾਚਲ ਅਤੇ ਪੰਜਾਬ ਵਿੱਚ ਸਤਲੁਜ।